ਦੇਸ਼ ਭਰ ਵਿੱਚ ਵੱਖ-ਵੱਖ ਥਾਵਾਂ ਤੇ ਨਾਗ ਪੰਚਮੀ ਬਹੁਤ ਧੂਮ-ਧਾਮ ਦੇ ਨਾਲ ਮਨਾਈ ਗਈ। ਵੱਖ-ਵੱਖ ਥਾਵਾਂ ਤੇ ਮੇਲੇ ਲਗਾਏ ਗਏ, ਜਦ ਕਿ ਪਠਾਨਕੋਟ ਜ਼ਿਲ੍ਹੇ ਦੇ ਪਿੰਡ ਗਟੋਰਾ 'ਚ ਇੱਕ ਇਤਿਹਾਸਿਕ ਸਥਾਨ ਬਾਬਾ ਇਛਾਧਾਰੀ ਨਾਗ ਦੇਵਤਾ ਦੇ ਸਥਾਨ ਤੇ ਨਾਗ ਪੰਚਮੀ ਤੇ ਇੱਕ ਬਹੁਤ ਵੱਡਾ ਮੇਲਾ ਲਗਾਇਆ ਗਿਆ। ਪੰਜਾਬ, ਹਿਮਾਚਲ ਅਤੇ ਜੰਮੂ ਕਸ਼ਮੀਰ ਤੋਂ ਸ਼ਰਧਾਲੂ ਇੱਥੇ ਮੱਥਾ ਟੇਕਣ ਦੇ ਲਈ ਪਹੁੰਚੇ, ਜਦ ਕਿ ਇਸ ਸਥਾਨ ਤੇ ਵਿਸ਼ਵਾਸ ਹੈ ਕਿ ਕੋਈ ਵੀ ਸੱਪ ਫੜਨ ਵਾਲਾ ਸਪੇਰਾ ਇੱਥੇ ਬੰਸਰੀ ਨਹੀਂ ਵਜਾ ਸਕਦਾ। ਜੇਕਰ ਉਹ ਇੱਥੇ ਅਜਿਹਾ ਕੁਝ ਕਰਦਾ ਹੈ ਤਾਂ ਉਸ ਦੀ ਮੌਤ ਵੀ ਹੋ ਸਕਦੀ ਹੈ। ਜੇਕਰ ਕਿਸੇ ਨੂੰ ਸੱਪ, ਬਿੱਛੂ ਜਾਂ ਕੋਈ ਜ਼ਹਿਰੀਲੀ ਚੀਜ਼ ਡੰਗ ਲਵੇ ਤਾਂ ਇੱਥੇ ਆ ਕੇ ਮੱਥਾ ਟੇਕਣ ਦੇ ਨਾਲ ਅਤੇ ਇੱਥੇ ਦੀ ਮਾਨਤਾ ਅਨੁਸਾਰ ਕੰਮ ਕਰਨ ਦੇ ਨਾਲ ਡੰਗਿਆ ਹੋਇਆ ਵਿਅਕਤੀ ਠੀਕ ਹੋ ਜਾਂਦਾ ਹੈ ਅਤੇ ਉਸ ਦੀ ਜਾਨ ਵੀ ਬਚ ਜਾਂਦੀ ਹੈ। ਇਸ ਸਥਾਨ ਤੇ ਸੇਵਾ ਕਰ ਰਹੇ ਸੇਵਾਦਾਰ ਸੁਭਾਸ਼ ਠਾਕੁਰ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ। Star News Punjabi ਟੀਵੀ ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਜੈ ਬਾਬਾ ਇਛਾਧਾਰੀ ਨਾਗ ਦੇਵਤਾ ਗਤੋਰੇ ਦੀ ਜੈ। ਅੱਜ ਗਤੋਰੇ ਦੇ ਵਿੱਚ ਬਾਬਾ ਜੀ ਦਾ ਜਨਮ ਦਿਨ ਹੈ। ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ। ਜਿੰਨੇ ਵੀ ਲਾਗੇ ਛਾਗੇ ਦੇ ਲੋਕ ਨੇ, ਜਿੰਨੇ ਵੀ ਸ਼ਹਿਰ ਅੰਮ੍ਰਿਤਸਰ, ਜਲੰਧਰ ਦੇ ਰਾਤ ਲੋਕੀ ਸੇਵਾ ਕਰਨ ਆਏ ਆ ਇੱਥੇ। ਜਿਨ੍ਹਾਂ ਲੋਕਾਂ ਨੂੰ ਇੱਥੇ ਡੰਗ ਹੁੰਦਾ, ਡਾ- ਸੱਪ ਲੜ ਜਾਂਦਾ ਜਾਂ ਕਿਸੇ ਨੂੰ ਕੱਖ ਲੱਗ ਜਾਂਦਾ, ਉਹ ਬਾਬਾ ਜੀ ਦੇ ਇੱਥੇ ਜਿਹੜਾ ਇੱਥੇ ਪਹੁੰਚਦਾ, ਉਹ ਦੋ ਦੋ ਘੰਟੇ, ਤਿੰਨ ਘੰਟੇ ਠੀਕ ਹੋ ਕੇ ਚੱਲ ਜਾਂਦਾ। ਉਹਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਬਾਬਾ ਜੀ ਦਾ ਪੂਰਾ ਆਸ਼ੀਰਵਾਦ ਹੈ। ਇਸ ਕਰਕੇ ਲੋਕ ਜਿੰਨੇ ਵੀ ਹੈ, ਲੱਖਾਂ ਦੀ ਤਾਦਾਦ 'ਚ ਦੁਨੀਆ ਆਉਂਦੀ ਹੈ। ਸਾਰੀ ਸਾਰੀ ਰਾਤ ਦਿਨੇ ਲੋਕੀ ਲਾਈਨਾਂ 'ਚ ਲੱਗੇ ਰਹਿੰਦੇ ਆ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਆ।
ਇਹਦਾ ਇਤਿਹਾਸ ਕਿੰਨਾ ਕੁ ਪੁਰਾਣਾ ਹੈ?
ਇਹਦਾ ਇਤਿਹਾਸ ਬੜਾ ਪੁਰਾਣਾ ਜੀ, ਬਹੁਤ ਪੁਰਾਣਾ ਇਤਿਹਾਸ ਹੈ। ਇਸੇ ਇੱਥੇ ਬਾਬੇ ਦਾ ਕੋਈ ਵੀ ਸਪੇਰਾ ਬੀਨ ਨਹੀਂ ਵਜਾ ਸਕਦਾ। ਜੇ ਵਜਾਏਗਾ ਤਾਂ ਮਰੇਗਾ ਉਹ। ਇੰਨਾ ਇੰਨਾ ਉਹਦਾ ਖੋਫ ਹੈ ਬਾਬੇ ਦਾ ਸਪੇਰਿਆਂ।
ਅੱਜ ਦਾ ਜੋ ਇਤਿਹਾਸਿਕ ਮੇਲਾ ਪਠਾਨਕੋਟ ਗਤੋਰੇ ਵਿੱਚ ਲੱਗਿਆ ਹੈ, ਜਿਹਦੇ ਵਿੱਚ ਵੱਖ-ਵੱਖ ਤਨਾਗ ਤੋਂ ਪੂਰੇ ਜਿਵੇਂ ਨੇ ਪੰਜਾਬ ਨਹੀਂ, ਪੂਰੇ ਭਾਰਤ ਤੋਂ ਲੋਕੀ ਇੱਥੇ ਆਉਂਦੇ ਨੇ। ਔਰ ਇਹਦੇ ਵਿੱਚ ਇਤਿਹਾਸ ਹੈ ਕਿ ਇੱਥੇ ਨਾਗਾ ਜੀ ਦਾ ਵਾਸ ਸੀਗਾ ਔਰ ਬਹੁਤ ਹੀ ਪੁਰਾਤਨ ਟਾਈਮ ਤੋਂ ਪਹਿਲਾਂ ਵੀ ਜਿਸ ਲੋਕਾਂ ਨੂੰ ਕੋਈ ਸੱਪ ਦਾ ਜਾਂ ਸੱਪ ਡੰਗ ਜਾਂਦਾ ਸੀਗਾ, ਉਹਦਾ ਇਲਾਜ ਇੱਥੇ ਪੂਰਵਕ ਹੁੰਦਾ ਹੈ ਅਤੇ ਕਾਫੀ ਇਤਿਹਾਸ ਤੋਂ ਪੁਰਾਣਾ ਇਹ ਮੰਦਿਰ, ਉਹਦੀ ਸਥਾਪਨਾ ਚੱਲ ਰਹੀ ਹੈ। ਔਰ ਅੱਜ ਨਾਗ ਪੰਚਮੀ ਵੀ ਹੈ ਔਰ ਨਾਗ ਪੰਚਮੀ ਦੇ ਦੌਰਾਨ ਲੋਕਾਂ ਦੀਆਂ ਸ਼ਰਧਾ ਮਨੋਭਾਵਨਾ ਲੈ ਕੇ ਜੋ ਆਉਂਦੇ ਨੇ, ਉਹਨਾਂ ਦੀ ਮਨੋਭਾਵਨਾ ਪੂਰੀਆਂ ਹੁੰਦੀਆਂ ਤੇ ਇਤਿਹਾਸ ਪੂਰਾ ਪੰਜਾਬ ਜਾਣੂ ਹੈ।
ਹੋਰ ਕੀ ਮਾਨਤਾ ਹੈ ਇੱਥੇ?
ਇੱਥੇ ਜੀ ਮਾਨਤਾ ਹੈ ਵੀ ਜਿਵੇਂ ਕੋਈ ਸਪੇਰਾ, ਜੋ ਕਿ ਆਮ ਤੁਸੀਂ ਦੇਖਦੇ ਹੋ ਕਿ ਪੂਰੇ ਪੰਜਾਬ 'ਚ ਜਾਂ ਭਾਰਤ 'ਚ ਕਿਸੇ ਵੀ ਨਗਰ 'ਚ ਰਹਿੰਦੇ ਨੇ, ਉਹ ਸਪੇਰਾ ਬੀਨ ਵਜਾ ਕੇ ਜਾਂ ਸੱਪਾਂ ਨੂੰ ਆਪਣੇ ਵੱਸਾਂ 'ਚ ਕਰਦਾ। ਇਸ ਸਥਾਨ ਦੇ ਉੱਪਰ ਕੋਈ ਸਪੇਰਾ ਬੀਨ ਵਜਾ ਕੇ ਨਾਗ ਨੂੰ ਵੱਸ ਨਹੀਂ ਕਰ ਸਕਦਾ ਕਿ ਕਾਸ਼ ਇਹ ਲੋਕੀ ਇੱਧਰ ਦੇ ਸਾਰਾ ਜੋ ਇਤਿਹਾਸ ਕਹਿੰਦਾ ਵੀ ਉਸ ਬੰਦੇ ਦੀ ਮੌਤ ਵੀ ਹੋ ਸਕਦੀ ਜੋ ਆਪਣਾ ਇੱਥੇ ਬੀਨ ਵਗੈਰਾ।